ਅਸਲੀ ਤਰੀਕ ਤੋਂ ਜਿਹੜੀਆਂ ਸੰਗਤਾਂ ਉਹਨਾਂ ਦੇ ਮਨ ਦੇ ਵਿੱਚ ਭਰਮ ਭੁਲੇਖੇ ਖੜੇ ਕੀਤੇ ਜਾਣ, ਕੋਈ ਕਹੇ ਵਿਸਾਖ ਮਨਾਉਣਾ, ਕੋਈ ਕਹੇ ਕੱਤਕ ਦੀ ਪੂਰਨਮਾਸ਼ੀ ਨੂੰ ਮਨਾਉਣਾ, ਤੇ ਸਿੱਖ ਪੰਥ ਇੱਕ ਮਤ ਹੋ ਕੇ ਆਪਣੇ ਗੁਰਾਂ ਦੇ ਗੁਰਪੁਰਬ ਵੀ ਨਾ ਮਨਾਵੇ, ਇਹਨਾਂ 'ਚ ਰੌਲਾ ਝਗੜਾ ਪੈ ਜਾਏ। ਇਹ ਉਹਨਾਂ ਨੇ ਸਾਜ਼ਿਸ਼ ਰਚੀ ਮੀਣਿਆਂ ਨੇ, ਮਿਹਰਬਾਨ ਨੇ, ਜੋ ਪ੍ਰਿਥੀ ਚੰਦ ਦਾ ਪੁੱਤਰ ਸੀ। ਤੇ ਸਾਡੇ ਅੱਜ ਕੱਲ੍ਹ ਦੇ ਜਿਹੜੇ ਆਧੁਨਿਕ ਵਿਦਵਾਨ ਹੈ, ਉਹ ਵੀ ਭਾਈ ਮੀਣਿਆਂ ਦੇ ਪੈਰੋਕਾਰ ਬਣ ਕੇ ਮੀਣਿਆਂ ਅਨੁਸਾਰ ਇਸ ਸਮੇਂ ਨੂੰ ਗੁਰੂ ਘਰ ਦੇ ਵਿੱਚ, ਪੰਥ ਵਿੱਚ ਦੁਬਿਧਾ ਪਾਉਣ ਵਿੱਚ ਬਹੁਤ ਵੱਡੀ ਸਾਜ਼ਿਸ਼ ਉਹ ਵੀ ਨਾਲ ਨਾਲ ਕਰਦੇ ਆ ਰਹੇ ਆ। ਸੋ ਮੇਰੀ ਇਹ ਬੇਨਤੀ ਹੈ ਕਿ ਆਪ ਸੰਗਤਾਂ ਨੂੰ ਮੈਂ ਦੱਸ ਦਿਆਂ ਕਿ ਸ੍ਰੀ ਗੁਰੂ ਅਮਰਦਾਸ ਜੀ ਦਾ ਅਵਤਾਰ ਵੈਸਾਖ ਸੁਦੀ ਚੌਦਸ ਨੂੰ, ਭਾਵ ਅੱਜ ਦੇ ਦਿਨ ਪੂਰਨਮਾਸ਼ੀ ਤੋਂ ਇੱਕ ਦਿਨ ਪਹਿਲਾਂ ਹੋਇਆ, ਔਰ ਉਹਨਾਂ ਨੇ ਸਿੱਧ ਕੀਤਾ ਕਿ ਅੱਜ ਦੀ ਰਾਤ ਨੂੰ ਅਖੇ ਪੁੰਨਿਆਂ ਦੀ ਸਵੇਰ ਨੂੰ। ਪਰ ਸਾਧ ਸੰਗਤ ਜੀ, ਸ੍ਰੀ ਗੁਰੂ ਅਮਰਦਾਸ ਜੀ ਦਾ ਅਵਤਾਰ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਲਗਭਗ ਸੱਤ ਮਹੀਨੇ ਪਹਿਲਾਂ ਹੋਇਆ। ਉਮਰ ਵਿੱਚ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਵੱਡੇ ਸਨ। ਇਸ ਕਰਕੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਅਵਤਾਰ ਸੱਤ ਮਹੀਨੇ ਬਾਅਦ ਪੰਦਰਾਂ ਸੌ ਛੱਬੀ ਬਿਕਰਮੀ ਚੌਦਾਂ ਸੌ ਉਣਹੱਤਰ ਨੂੰ ਕੱਤਕ ਸੁਦੀ ਪੂਰਨਮਾਸ਼ੀ ਰਾਏ ਭੋਏ ਦੀ ਤਲਵੰਡੀ ਨਨਕਾਣਾ ਸਾਹਿਬ ਹੋਇਆ। ਇਹ ਦੁਬਿਧਾ ਤੋਂ ਹਮੇਸ਼ਾ ਵਾਸਤੇ ਆਪਾਂ ਸਾਵਧਾਨ ਰਹਿਣਾ। ਵੈਸਾਖ ਵਿੱਚ ਸ੍ਰੀ ਗੁਰੂ ਅਮਰਦਾਸ ਜੀ ਦੇ ਗੁਰਪੁਰਬ ਅਵਤਾਰ ਦਿਹਾੜਾ ਆਪਾਂ ਮਨਾਉਣਾ, ਔਰ ਕੱਤਕ ਦੀ ਪੂਰਨਮਾਸ਼ੀ ਨੂੰ ਜੋ ਸਿੱਖ ਪੰਥ ਵਿੱਚ ਸਤਿਗੁਰਾਂ ਦੇ ਸਮੇਂ ਤੋਂ ਇਹ ਪਰੰਪਰਾ ਇਸ ਅਵਤਾਰ ਗੁਰਪੁਰਬ ਮਨਾਉਣ ਦੀ ਚੱਲੀ ਆ ਰਹੀ ਹੈ, ਉਹੀ ਬਿਲਕੁਲ ਸ਼ੁੱਧ ਔਰ ਸਹੀ ਹੈ। ਉਸੇ ਉੱਤੇ ਪਹਿਰਾ ਦੇਣਾ ਜਿਹੜਾ ਪੰਥ ਅੱਜ ਤੱਕ ਦਿੰਦਾ ਆ ਰਿਹਾ। ਕਿਤੇ ਵੀ ਵੈਸਾਖ ਦੀ ਪੁੰਨਿਆ ਨੂੰ ਗੁਰੂ ਸਾਹਿਬ ਦਾ ਗੁਰਪੁਰਬ ਨਹੀਂ ਮਨਾਇਆ ਗਿਆ। ਸ੍ਰੀ ਗੁਰੂ ਨਾਨਕ ਦੇਵ ਜੀ ਦਾ, ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਕੱਤਕ ਦੀ ਪੂਰਨਮਾਸ਼ੀ ਨੂੰ ਹੀ ਅਵਤਾਰ ਦਿਹਾੜਾ ਮਨਾਇਆ ਜਾਂਦਾ ਹੈ। ਸੋ ਸਾਧ ਸੰਗਤ ਜੀ, ਤੀਸਰਾ ਜੋ ਹਿੰਦਾਲੀਏ ਸਨ, ਗੰਗੂ ਸ਼ਾਹੀਏ ਸਨ, ਇਹਨਾਂ ਨੇ ਵੀ, ਜਿਨ੍ਹਾਂ ਦਾ ਜੰਡਿਆਲੇ ਮੁੱਖ ਕੇਂਦਰ ਹੈ, ਇਹਨਾਂ ਨੇ ਵੀ ਭਾਈ ਬਾਲੇ ਵਾਲੀ ਜਨਮ ਸਾਖੀ ਨੂੰ, ਜਿਹੜੀ ਅਸਲੀ ਜਨਮ ਸਾਖੀ ਸੀ, ਉਸ ਨੂੰ ਖੁਰਦ-ਬੁਰਦ ਕਰਕੇ ਇਹਨਾਂ ਨੇ ਆਪ ਉਹ ਜਨਮ ਸਾਖੀ ਲਿਖੀ ਔਰ ਉਹਦੇ ਵਿੱਚ ਬਹੁਤ ਵੱਡੀ ਦੁਬਿਧਾ ਪਾਈ।
ਇਸ ਕਰਕੇ ਉਸ ਸ੍ਰੀ ਗੁਰੂ ਅੰਗਦ ਦੇਵ ਜੀ ਦਾ, ਸ੍ਰੀ ਗੁਰੂ ਨਾਨਕ ਦੇਵ ਜੀ ਦਾ ਲਿਖਾਇਆ ਸ਼ੁੱਧ ਇਤਿਹਾਸ ਵੀ ਹੰਦਾਲੀਆਂ ਨੇ ਵਿਗਾੜਨ ਦੇ ਵਿੱਚ ਔਰ ਕਬੀਰ ਪੰਥੀਆਂ ਨੇ ਵਿਗਾੜਨ ਦੇ ਵਿੱਚ ਬਹੁਤ ਵੱਡੀ ਭੂਮਿਕਾ ਨਿਭਾਈ। ਔਰ ਚੂੜਾਮਣ ਕਵੀ ਭਾਈ ਸੰਤੋਖ ਸਿੰਘ ਜੀ ਨੇ ਸ੍ਰੀ ਗੁਰੂ ਨਾਨਕ ਪ੍ਰਕਾਸ਼ ਗ੍ਰੰਥ ਦੇ ਅੰਦਰ ਹਵਾਲੇ ਵੀ ਦਿੱਤੇ ਹੈ, ਭਾਈ ਵੀਰ ਸਿੰਘ ਜੀ ਨੇ ਵੀ ਹਵਾਲੇ ਦਿੱਤੇ ਹੈ। ਉਹਨਾਂ ਨੇ ਵੀ ਲਗਭਗ ਸ੍ਰੀ ਗੁਰੂ ਨਾਨਕ ਪ੍ਰਕਾਸ਼ ਦੇ ਵਿੱਚ ਉਹ ਵਿਗਾੜਿਆ ਹੋਇਆ ਜਿਹੜਾ ਭਾਈ ਬਾਲੇ ਦੀ ਜਨਮ ਸਾਖੀ ਦਾ ਰੂਪ ਸੀ, ਉਸ ਨੂੰ ਸੁਧਾਰ ਕੇ ਸਹੀ ਕਰਨ ਵਿੱਚ ਬਹੁਤ ਵੱਡੀ ਆਪਣੀ ਸੇਵਾ ਨਿਭਾਈ ਹੈ। ਤਾਂ ਕਰਕੇ ਬੇਨਤੀ ਕੀਤੀ ਹੈ ਭਾਈ ਇਹ ਦੁਬਿਧਾ ਤੋਂ ਬਚਣਾ, ਇਨ ਦੁਬਿਧਾ ਘਰ ਬਹੁਤੇ ਗਾਲੇ, ਰਾਮ ਭਗਤ ਹੈ ਸਦਾ ਸੁਖਾਲੇ। ਸ੍ਰੀ ਗੁਰੂ ਨਾਨਕ ਦੇਵ ਜੀ ਦਾ ਕੱਤਕ ਸੁਦੀ ਪੂਰਨਮਾਸ਼ੀ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਬਾਅਦ ਸ੍ਰੀ ਗੁਰੂ ਅੰਗਦ ਦੇਵ ਜੀ ਤੋਂ ਲੈ ਕੇ ਦਸਮ ਪਾਤਸ਼ਾਹ ਜੀ ਤੱਕ ਸਾਰੇ ਗੁਰੂ ਸਾਹਿਬਾਨ ਕੱਤਕ ਸੁਦੀ ਪੂਰਨਮਾਸ਼ੀ ਨੂੰ ਹੀ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਅਵਤਾਰ ਗੁਰਪੁਰਬ ਮਨਾਉਂਦੇ ਰਹੇ ਹਨ। ਇਤਿਹਾਸਕ ਪ੍ਰਮਾਣ ਸਾਡੇ ਪਾਸ ਬਹੁਤ ਪੁਖਤਾ ਹਨ, ਸਮਾਂ ਨਹੀਂ ਆਗਿਆ ਦਿੰਦਾ। ਸੋ ਇਸ ਕਰਕੇ ਸਾਧ ਸੰਗਤ ਜੀ, ਇਹ ਜੋ ਦੁਬਿਧਾ ਪਾਈ ਹੈ, ਇਸ ਦੁਬਿਧਾ ਤੋਂ ਆਪਾਂ ਸੁਚੇਤ ਰਹਿਣਾ। ਇਹ ਤਾਂ ਮੈਂ ਤੁਹਾਨੂੰ ਬੇਨਤੀਆਂ ਕੀਤੀਆਂ ਹਨ ਸੰਖੇਪ ਰੂਪ ਦੇ ਵਿੱਚ ਕਿ ਜਿਹੜੇ ਲੋਕ ਅੱਗੇ ਤੋਂ ਅੱਗੇ ਕਿਤਾਬਾਂ ਲਿਖ ਲਿਖ ਕੇ ਵਿਸਾਖ ਸੁਦੀ ਪੁੰਨਿਆ, ਵਿਸਾਖ ਸੁਦੀ ਪੁੰਨਿਆ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਅਵਤਾਰ ਨੂੰ ਸਿੱਧ ਕਰਨ ਦਾ ਯਤਨ ਕਰ ਰਹੇ ਹੈ, ਉਹ ਮੀਣਿਆਂ ਦੇ ਵਾਰਸ ਬਣ ਕੇ, ਗੁਰੂ ਘਰ ਦੇ ਦੋਖੀਆਂ ਦੇ ਵਾਰਸ ਬਣ ਕੇ ਪੰਥ ਦੇ ਨੁਕਸਾਨ ਵਿੱਚ ਆਪਣਾ ਯੋਗਦਾਨ ਪਾ ਰਹੇ ਹੈ। ਉਹਨਾਂ ਤੋਂ ਸਾਵਧਾਨ ਰਹਿਣ ਦੀ, ਬਚਣ ਦੀ ਲੋੜ ਹੈ। ਗਿਆਨੀ ਈਸ਼ਰ ਸਿੰਘ ਜੀ ਨਾਹਰਾ ਕੁਰਾਲੀ ਵਾਲਿਆਂ ਨੇ ਬਹੁਤ ਵਿਸਥਾਰ ਪੂਰਵਕ ਫੇਰ ਜਦੋਂ ਇਹ ਹਟੇ ਨਹੀਂ, ਉਹਨਾਂ ਨੇ ਫਿਰ ਇੱਕ ਪੁਸਤਕ ਲਿਖੀ, ਵੈਸਾਖ ਨਹੀਂ ਕੱਤਕ। ਗੁਰੂ ਸਾਹਿਬ ਗੁਰੂ ਨਾਨਕ ਦੇਵ ਜੀ ਦਾ ਅਵਤਾਰ ਕੱਤਕ ਦੀ ਸੁਦੀ, ਕੱਤਕ ਸੁਦੀ ਪੂਰਨਮਾਸ਼ੀ ਨੂੰ ਹੋਇਆ। ਬਹੁਤ ਸਿੱਧ ਕੀਤਾ ਉਹਨਾਂ ਨੇ, ਬੜੇ ਹਵਾਲੇ ਅਤੇ ਪ੍ਰਮਾਣ ਦਿੱਤੇ ਹਨ। ਸ੍ਰੀ ਗੁਰੂ ਨਾਨਕ ਪ੍ਰਕਾਸ਼ ਵਿੱਚ ਵੀ, ਪੁਰਾਣੇ ਇਤਿਹਾਸਾਂ ਵਿੱਚ ਵੀ ਸਾਰੇ ਕੱਤਕ ਸੁਦੀ ਪੁੰਨਿਆ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਅਵਤਾਰ ਮੰਨਿਆ।